ਤੁਸੀਂ ਜੁੜੇ ਹੋ khabarnama ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਕਹਿੰਦੇ ਨੇ ਕਿ ਕਿਸੇ ਇਨਸਾਨ ਤੇ ਗਰੀਬੀ ਨਾ ਆਵੇ, ਜੇ ਗਰੀਬੀ ਆਈ ਹੈ ਤਾਂ ਕੋਈ ਅਜਿਹੀ ਬਿਮਾਰੀ ਨਾ ਆਵੇ ਜਿਸ ਕਾਰਨ ਉਸ ਦਾ ਸਾਰਾ ਕੁਝ ਹੀ ਵਿਕ ਜਾਵੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗੁਦਾਰਾ ਦਾ, ਜਿੱਥੋਂ ਦੇ ਰਹਿਣ ਵਾਲੇ ਕੁਲਦੀਪ ਸਿੰਘ ਦੀ ਪਤਨੀ ਨੂੰ ਅਜਿਹੀ ਬਿਮਾਰੀ ਲੱਗੀ ਜਿਸ ਕਾਰਨ ਉਹ ਅੱਜ ਮੰਜੇ ਤੇ ਪਈ ਹੋਈ ਹੈ ਅਤੇ ਪਰਿਵਾਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਚੁੱਕਿਆ। ਸਰਕਾਰ ਦੇ ਦਾਅਵੇ ਨੇ ਕਿ ਆਯੁਸ਼ਮਾਨ ਕਾਰਡ ਨਾਲ ਬਿਮਾਰੀ ਦਾ ਇਲਾਜ ਹੋ ਪਾਵੇਗਾ, ਪਰ ਉਸ ਦੀ ਪਤਨੀ ਦਾ ਇਲਾਜ ਨਹੀਂ ਹੋ ਰਿਹਾ, ਸਗੋਂ ਡਾਕਟਰ ਕਹਿ ਰਹੇ ਨੇ ਕਿ ਲੱਖਾਂ ਦਾ ਖਰਚਾ ਆਵੇਗਾ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗੁੰਦਾਰਾ ਦੇ ਰਹਿਣ ਵਾਲੇ ਕੁਲਦੀਪ ਸਿੰਘ ਦੀ ਘਰਵਾਲੀ ਦੀ ਲੱਤ ਦੇ ਵਿੱਚ ਦਰਦ ਹੋਇਆ ਅਤੇ ਜਿਸ ਤੋਂ ਬਾਅਦ ਇਹ ਸਮੱਸਿਆ ਵੱਧਦੀ ਵੱਧਦੀ ਉਸ ਦੇ ਘਰ ਵਾਲੀ ਦੇ ਲੀਵਰ ਖਰਾਬ ਤੱਕ ਗੱਲ ਪਹੁੰਚ ਗਈ ਅਤੇ ਹੁਣ ਉਸ ਦੇ ਇਲਾਜ ਲਈ ਲੱਖਾਂ ਰੁਪਈਆ ਚਾਹੀਦਾ ਹੈ, ਪਰ ਉਹ ਪਹਿਲਾਂ ਹੀ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਘਰ ਦੇ ਵਿੱਚ ਦੋ ਕਮਰੇ ਹਨ, ਉਹਨਾਂ ਦੇ ਵੀ ਬੁਰਾ ਹਾਲ ਹੈ। ਉਸ ਦੇ ਤਿੰਨ ਬੱਚੀਆਂ ਹਨ। ਜੋ ਬੱਚੀ ਪੜ੍ਹਾਈ ਕਰਦੀ ਸੀ ਉਸ ਨੂੰ ਵੀ ਪੜ੍ਹਾਈ ਤੋਂ ਹਟਾ ਲਿਆ ਗਿਆ, ਕਿਉਂਕਿ ਆਰਥਿਕ ਤੰਗੀਆਂ ਚੱਲਦਿਆਂ ਜਿੱਥੇ ਘਰ ਵਿੱਚ ਬਿਮਾਰੀ ਹੈ, ਉਹਨਾਂ ਵੱਲੋਂ ਬੱਚੀ ਦਾ ਵੀ ਪੜ੍ਹਾਇਆ ਨਹੀਂ ਜਾ ਰਿਹਾ। ਸੋ ਬੜੀ ਭਾਵੁਕ ਕਰਨ ਵਾਲੀ ਇਹ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਇਲਾਜ ਲਈ ਦਰ-ਬਦਰ ਠੋਕਰਾਂ ਖਾ ਰਿਹਾ ਹੈ ਕੁਲਦੀਪ ਸਿੰਘ। ਸਰਕਾਰ ਵੱਲੋਂ ਆਯੁਸ਼ਮਾਨ ਕਾਰਡ ਬਣਾ ਕੇ ਸਿਹਤ ਸਹੂਲਤਾਂ ਦੀ ਗੱਲ ਕਹੀ ਗਈ ਸੀ, ਇਲਾਜ ਦੀ ਗੱਲ ਕਹੀ ਜਾ ਰਹੀ ਸੀ, ਪਰ ਉਸ ਦੇ ਕਾਰਡ ਵੀ ਇਹ ਕੰਮ ਨਹੀਂ ਆ ਰਿਹਾ, ਕਿਉਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਲੱਖਾਂ ਦਾ ਖਰਚਾ ਆਵੇਗਾ, ਪਰ ਉਹ ਇਸ ਕਾਰਡ ਦੇ ਜ਼ਰੀਏ ਇਲਾਜ ਨਹੀਂ ਕਰਾ ਸਕਦਾ। ਫਿਲਹਾਲ ਉਹ ਗੁਹਾਰ ਲਾ ਰਿਹਾ ਕੋਈ ਨਾ ਕੋਈ ਹੱਥ ਅੱਗੇ ਆਵੇ, ਉਸ ਦੀ ਪਤਨੀ ਦਾ ਇਲਾਜ ਕਰਾਵੇ ਅਤੇ ਉਹ ਆਪਣੇ ਪਰਿਵਾਰ ਦੇ ਵਿੱਚ ਬੈਠੇ ਅਤੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਸਭ ਕੁਝ ਬਿਆਨ ਕਰ ਰਹੀਆਂ ਨੇ ਅਤੇ ਸੁਣੋ ਕੁਲਦੀਪ ਸਿੰਘ ਦੀ ਜ਼ੁਬਾਨੀ।
ਕੀ ਕਹਿਣਾ ਤੁਹਾਡਾ ਜੀ?
ਮੇਰਾ ਤਾਂ ਜੀ ਇਲਾਜ ਹੋ ਜੇ ਬਸ, ਬਹੁਤ ਧੰਨਵਾਦ।
ਸਮੱਸਿਆ ਕੀ ਹੈ ਭੈਣ ਜੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਜ਼ਿਆਦਾ ਹੈ ਜੀ, ਤੁਰਿਆ ਤੁਰਿਆ ਨਹੀਂ ਜਾਂਦਾ ਮੈਥੋਂ।
ਉੱਠ ਕੇ ਬੈਠ ਨਹੀਂ ਸਕਦੇ?
ਐਂ ਤਾਂ ਜੀ ਬਹਿ ਜਾਂਦੀ, ਪਰ ਹੁਣ ਮੇਰੇ ਥੋੜ੍ਹੀ ਲੱਗ ਲੁੱਗ ਲੱਗੇ ਬੈਠੇ।
ਸਾਂਭ ਸੰਭਾਲ ਦੀ ਸਮੱਸਿਆ ਹੁੰਦੀ?
ਹਾਂਜੀ।
ਕੀ ਮੰਗ ਕਰਦੇ ਭੈਣ ਜੀ ਤੁਸੀਂ?
ਬਸ ਜੀ ਮੇਰਾ ਇਲਾਜ ਹੋ ਜੇ, ਧੰਨਵਾਦ ਕਰਾਂਗੇ।
ਤੁਹਾਡੀ ਪਤਨੀ ਨੂੰ ਕੀ ਸਮੱਸਿਆ ਤੇ ਕਦੋਂ ਤੋਂ ਇਹ ਸਮੱਸਿਆ ਹੈ?
ਇਹਨਾਂ ਨੂੰ ਜੀ ਹੁਣ ਪੇਟ ਦੀ ਪ੍ਰੋਬਲਮ ਵੱਧ ਆ। ਪਹਿਲੋਂ ਮਾੜੀ ਮੋਟੀ ਬਿਮਾਰੀ ਸੀ, ਡਾਕਟਰਾਂ ਦੇ ਲਈ ਫਿਰੇ ਅਸੀਂ, ਪਰ ਡਾਕਟਰਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ ਉਹਦਾ। ਹੁਣ ਇਹਦਾ ਹੱਲ ਇਹੀ ਕੱਢਿਆ ਜੀ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਕੋਈ ਹੱਲ ਨਹੀਂ ਇਹਦਾ।
ਕਿਹੜੇ ਡਾਕਟਰ ਨੇ ਕਿਹਾ ਆਪਰੇਸ਼ਨ?
ਡਾਕਟਰ ਜੀ ਬਠਿੰਡੇ ਹੋਏ ਆ। ਹਾਂਜੀ, ਪੁੱਛੋ ਵਾਲਿਆਂ ਨੇ ਵੀ ਇਹੀ ਕਿਹਾ ਵੀ ਇਹਦਾ ਆਪਰੇਸ਼ਨ ਹੀ ਹੋਊਗਾ, ਦਵਾਈ ਦਵਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ, ਤੇਰਾ ਵਿਧਾਨ ਵਧੀ ਜਾਂਦਾ। ਭਾਈ ਦਵਾਈ ਤੇ ਹੁਣ ਤੂੰ 1000 2000 ਦੀ ਲੈ ਜਾਂਦਾ, ਉਹ ਤੇਰੀ ਨੇਹ ਫਾਲਾ।
ਆਪਰੇਸ਼ਨ ਹੀ ਹੋਣਾ।
ਹਾਂਜੀ, ਫਿਰ ਅਸੀਂ ਹੁਣ ਗੱਡੀ 'ਤੇ ਲੈ ਕੇ ਵੀ ਜਾਂਦੇ ਹਾਂ, 1000 1500 ਰੁਪਈਆ ਉਹ ਵੀ ਭਾਲਦਾ, 2-3 ਹਜ਼ਾਰ ਰੁਪਈਆ ਹਫ਼ਤੇ ਬਾਅਦ ਕਿੱਥੋਂ ਆਊਗਾ ਮੇਰੇ ਕੋਲ? ਵੀ ਦਿਹਾੜੀਦਾਰ ਬੰਦਾ, ਬੱਚਿਆਂ ਦਾ ਢਿੱਡ ਪਾਲੂੰ ਕਿ ਦਵਾਈਆਂ ਲਿਆਊਂਗਾ? ਬਾਕੀ ਉਹ ਆਂਦੇ ਵੀ ਦਵਾਈਆਂ ਇਹਨੂੰ ਖਵਾਉਣਾ, ਇਹ ਨੁਕਸਾਨ ਹੀ ਕਰਦੀਆਂ, ਇਹਦਾ ਕੋਈ ਫਾਇਦਾ ਨਹੀਂ ਇਹਨੂੰ ਕਰਦੀਆਂ। ਇਹਦਾ ਹੁਣ ਆਪਰੇਸ਼ਨ ਹੀ ਹੋ ਸਕਦਾ ਜੀ। ਉਹ ਆਂਦੇ ਕੋਈ ਹੱਲ ਨਹੀਂ, ਵੀ ਆਪਰੇਸ਼ਨ ਇਹਦਾ ਕਰਾ ਲਓ ਅਤੇ ਠੀਕ ਠਾਕ ਅਸੀਂ ਹੋ ਜੂਗੀ।
ਸਰਕਾਰ ਨੇ 5 ਲੱਖ ਵਾਲੇ ਕਾਰਡ ਬਣਾਏ ਹੋਏ ਆ, ਉਹ ਬਣਿਆ ਹੋਇਆ?
ਹਾਂਜੀ, ਕਾਰਡ ਬਣਿਆ ਜੀ।
ਤੇ ਇਲਾਜ ਨਹੀਂ ਹੁੰਦਾ ਉੱਥੇ?
ਨਹੀਂ ਜੀ, ਇਲਾਜ ਨਹੀਂ ਹੋਇਆ ਜੀ ਉਹਦੇ 'ਤੇ।
ਕੀ ਕੌਣ ਕੀ ਕਹਿੰਦੇ ਆ?
ਉਹ ਆਂਦੇ ਜੀ ਇਹ ਆਪਰੇਸ਼ਨ ਆ ਜਿਹੜਾ ਇਹ ਹੋ ਨਹੀਂ ਸਕਦਾ ਇਹ ਕਾਰਡ 'ਤੇ।
ਕਿੱਥੇ ਕਿੱਥੇ ਲੈ ਗਏ ਹੁਣ ਤੱਕ?
ਇਹਨੂੰ ਜੀ ਮੈਂ ਫਰੀਦਕੋਟ ਵੀ ਲੈ ਕੇ ਗਿਆ ਅਤੇ ਬਠਿੰਡੇ ਵੀ ਲੈ ਕੇ ਗਿਆ, ਭੁੱਚੋ ਵੀ ਲੈ ਕੇ ਗਿਆ ਅਤੇ ਇੱਧਰ ਵੀ ਲੈ ਕੇ ਗਿਆ ਇਹਨੂੰ ਏਮਜ 'ਚ।
ਏਮਸ? ਉੱਥੇ ਕਾਰਡ ਨਹੀਂ ਚਲਾਇਆ ਕਿਸੇ ਨੇ?
ਨਹੀਂ ਜੀ।
ਕਿਸੇ ਹਸਪਤਾਲ 'ਚ ਨਹੀਂ ਚਲਾਇਆ?
ਨਹੀਂ ਜੀ, ਕਿਸੇ 'ਤੇ ਨਹੀਂ ਚੱਲਿਆ ਹਸਪਤਾਲ 'ਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹੀ ਕਰਦੇ ਹਾਂ ਜੀ, ਸਾਡਾ ਤਾਂ ਇਲਾਜ ਹੋ ਜੇ, ਸਾਡੇ ਬੱਚੇ ਅਸੀਂ ਆਪਦਾ ਕਿਰਤ ਕਮਾਈ ਨਾਲ ਪਾਲ ਸਕੀਏ, ਸਾਡਾ ਕੋਈ ਮੋਢਾ ਲੱਗ ਜੇ ਸਾਨੂੰ। ਠੀਕ ਹੈ ਜੀ, ਬਹੁਤ ਬਹੁਤ ਮੈਂ ਧੰਨਵਾਦ ਕਰਾਂ।
ਸਰਪੰਚ ਸਾਹਿਬ, ਕੀ ਨਾਮ ਹੈ?
ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ, ਕੀ ਕਹਿਣਾ ਹੈਗਾ ਪਰਿਵਾਰ ਦੇ ਕੀ ਹਾਲਾਤ ਨੇ, ਕੀ ਸਮੱਸਿਆ ਕੀ ਹੈ ਪਰਿਵਾਰ 'ਚ?
ਇਹ ਪਰਿਵਾਰ ਦਾ ਜੀ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ ਅਤੇ ਬਿਮਾਰੀ ਨੇ ਬਹੁਤ ਵਿਚਾਰਿਆਂ ਨੂੰ ਘੇਰ ਰੱਖਿਆ ਜੀ ਇਹਨਾਂ ਨੂੰ। ਅਤੇ ਇਹਦਾ ਛੋਟਾ ਆਪਰੇਸ਼ਨ ਨਹੀਂ ਜੀ, ਬਹੁਤ ਜ਼ਿਆਦਾ ਵੱਡਾ ਆਪਰੇਸ਼ਨ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਵੀ ਕਰੀ ਸੀਗੀ ਉਗਰਾਹੀ ਅਤੇ ਉਹਦੇ ਨਾਲ ਵੀ ਵਿਚਾਰੇ ਦਾ ਇਹਦਾ ਨਹੀਂ ਸੂਤ ਆਇਆ ਜੀ। ਅਤੇ ਡਾਕਟਰ ਸਾਹਿਬ ਕਹਿੰਦੇ ਵੀ ਬਹੁਤ ਜ਼ਿਆਦਾ ਪੈਸਾ ਲੱਗੂਗਾ ਜੀ। ਇਹਦੇ ਟੈਸਟ ਹੀ ਹੈ ਜੀ ਜਿਹੜੇ ਉਹਨੇ ਲਿਖ ਤੇ ਸੀਗੇ ਸਾਨੂੰ 80,000 ਦੇ ਟੈਸਟ ਜੀ। ਅਤੇ ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਜਿਹੜੀ ਬੱਚੀ ਹੈ ਵਿਚਾਰੀ ਇੱਕ, ਅਤੇ ਉਹਨੂੰ ਵੀ ਪੜ੍ਹਾਈ ਤੋਂ ਵਿਚਾਰੀ ਤੋਂ ਰੋਕਿਆ ਗਿਆ ਅਤੇ ਉਹਨੂੰ ਰੋਟੀ ਪਾਣੀ ਦਾ ਨਹੀਂ ਸਰਦਾ ਜੀ ਘਰੇ, ਵਿਚਾਰੀ ਦਾ ਭਵਿੱਖ ਖਰਾਬ ਹੋਇਆ ਹੋਇਆ ਜੀ। ਅਤੇ ਇੱਕ ਦਿਹਾੜੀ ਲਾਉਂਦਾ ਵਿਚਾਰਾ ਅਤੇ ਉਹਦੇ ਨਾਲ ਤਾਂ ਇਹਨਾਂ ਦਾ ਟਾਈਮ ਪਾਸ ਹੀ ਨਹੀਂ ਹੁੰਦਾ ਜੀ। ਕੋਈ ਦਵਾਈ ਬੂਟੀ ਨਹੀਂ ਪੂਰੀ ਆਉਂਦੀ ਜੀ। ਘਰ ਦੇ ਵਿੱਚ ਜੀ ਰਾਸ਼ਨ ਵੀ ਹੈ ਨਹੀਂ ਗਾ ਜੀ ਅਤੇ ਘਰ ਦਾ ਵੀ ਮੰਦਾ ਹਾਲ ਹੈ ਜੀ। ਸੱਤਾਂ ਵਿਚਾਰਿਆਂ ਦੀਆਂ ਚੋਈ ਜਾਂਦੀਆਂ ਜੀ, ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ। ਅਸੀਂ ਇਹੀ ਅਪੀਲ ਕਰਾਂਗੇ ਜੀ ਸਾਰੇ NIA ਵੀਰਾਂ ਨੂੰ, ਜਥੇਬੰਦੀਆਂ ਨੂੰ ਅਤੇ ਪੰਜਾਬ ਸਰਕਾਰ ਨੂੰ, ਇਹਨਾਂ ਦੀ ਮਦਦ ਕਰੀ ਜਾਵੇ ਵਿਚਾਰਿਆਂ ਨੂੰ, ਇਹਨਾਂ ਨੂੰ ਮੰਜਿਆਂ ਤੋਂ ਉਠਾਇਆ ਜਾਵੇ।
ਸਰਕਾਰ ਨੇ ਇੱਕ 5 ਲੱਖ ਵਾਲਾ ਜਿਹੜਾ ਕਾਰਡ ਬਣਾਇਆ ਹੋਇਆ, ਕੀ ਲੱਗਦਾ ਨਹੀਂ ਕਿ ਉਹ 'ਚ ਸਾਰੀਆਂ ਬਿਮਾਰੀਆਂ ਕਵਰ ਹੋਣੀਆਂ ਚਾਹੀਦੀਆਂ? ਕਹਿੰਦੇ ਇਹਨਾਂ ਦੀ ਬਿਮਾਰੀ ਉਹ ਕਵਰ ਨਹੀਂ ਕਰਦਾ, ਉਹ 'ਚ ਚੱਲਦਾ ਨਹੀਂ ਪਿਆ ਕਾਰਡ, ਉੱਤੇ ਇਲਾਜ ਹੀ ਨਹੀਂ ਹੋ ਰਿਹਾ।
ਨਹੀਂ ਜੀ, ਉਹਦੇ 'ਤੇ ਨਾ ਜੀ ਪਹਿਲਾਂ ਕਹਿੰਦੇ ਵੀ ਦਵਾਈ ਬੂਟੀ ਆਪਾਂ ਨੂੰ ਲੈਣੀ ਪੈਂਦੀ ਹੈ ਜੀ। ਇਹਦੇ ਕੋਲ ਤਾਂ ਵਿਚਾਰੇ ਕੋਲ ਗੋਲੀ ਲੈਣ ਨੂੰ ਵੀ ਪੈਸਾ ਹੈ ਨਹੀਂ। ਉਹ ਕਹਿੰਦੇ ਵੀ ਪਹਿਲਾਂ ਦਵਾਈ ਲੈਣੀ ਪੈਂਦੀ ਹੈ, ਫੇਰ ਜਾ ਕੇ ਉਹ ਚੱਲਦਾ ਜੀ। ਅਤੇ ਵੀ ਡਾਕਟਰ ਦੀ ਫੀਸ ਫਰੀ ਹੁੰਦੀ ਹੈ, ਬੈੱਡ ਦੀ ਫੀਸ ਫਰੀ ਹੁੰਦੀ ਹੈ ਜੀ। ਇਹੀ ਕਹਿੰਦੇ ਆ ਜੀ ਉਹਦੇ 'ਤੇ ਵੀ ਉਵੇਂ ਨਹੀਂ ਸਾਰਾ ਜੀ ਦਵਾਈ ਫਰੀ ਹੁੰਦੀ ਹੈ ਜਾਂ ਕੋਈ ਸਾਰਾ ਉਹ ਕੋਈ ਵੀ ਨਹੀਂ।
ਸਰਪੰਚ ਸਾਹਿਬ, ਤੁਸੀਂ ਕੋਸ਼ਿਸ਼ ਕਰੋਗੇ ਕਿਉਂਕਿ ਇਹ ਜਿਹੜਾ
ਜਿਹੜਾ ਹੁਣ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਤੁਸੀਂ ਕਿਸ ਤਰੀਕੇ ਦੀ ਇਹਨਾਂ ਦੀ ਮਦਦ ਕਰ ਸਕਦੇ ਹੋ ਤੁਸੀਂ ਪ੍ਰਸ਼ਾਸਨ ਦੇ ਰਾਹੀਂ ਜਾਂ ਉਹਨਾਂ ਨੂੰ ਆਪਣੀ?
ਅਸੀਂ ਜੀ ਇਹਨਾਂ ਨੂੰ ਦੇਖੋ ਜੀ, ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਅਸੀਂ ਵਿਚਾਰਿਆਂ ਨੂੰ ਇਲਾਜ ਵਾਸਤੇ ਪੈਸਾ ਇਕੱਠਾ ਕਰਕੇ ਦੇ ਸਕਦੇ ਹਾਂ ਜੀ, ਦੇਈ ਵੀ ਜਾਂਦੇ ਹਾਂ ਜੀ ਅਤੇ ਮਦਦ ਪਿੰਡ ਕਰੀ ਜਾਂਦਾ ਜੀ ਜਿੰਨੀ ਕੁ ਹੁੰਦੀ ਹੈ ਜੀ। ਅਤੇ ਅਸੀਂ ਤਾਂ ਜੀ ਇਹੀ ਅਪੀਲ ਕਰਾਂਗੇ ਜੀ ਸਰਕਾਰ ਨੂੰ ਵੀ ਵੀ ਇਹਨਾਂ ਦਾ ਵਿਚਾਰਿਆਂ ਦਾ ਸਰਕਾਰ ਬਾਂਹ ਫੜੇ ਜੀ ਇਹਨਾਂ ਦੀ ਅਤੇ NI ਵੀਰ ਬਾਂਹ ਫੜਨ ਜੀ ਇਹਨਾਂ ਦੀ।
ਤੁਸੀਂ ਆਪਦੇ ਵੱਲੋਂ, ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੋਗੇ, ਅਪੀਲ ਕਰੋਗੇ ਇਹਨਾਂ ਦੇ ਘਰ ਦੇ ਬਾਰੇ?
ਹਾਂਜੀ, ਅਸੀਂ ਕਰਾਂਗੇ ਜੀ, ਅਸੀਂ ਅਪੀਲ ਜ਼ਰੂਰ ਕਰਾਂਗੇ ਜੀ ਇਹਨਾਂ ਦੀ ਅਤੇ ਬਾਕੀ ਅਸੀਂ ਅਪੀਲ ਕਰੀ ਵੀ ਜਾਂਦੇ ਹਾਂ ਜੀ ਅਤੇ ਸਰਕਾਰ ਮੂਹਰੇ ਅਸੀਂ ਜੋ ਕੋਈ ਇਹਨਾਂ ਨੂੰ ਸਹੂਲਤ ਆਊਗੀ ਜੀ, ਉਹ ਅਸੀਂ ਦੇਵਾਂਗੇ ਜੀ।